17 ਤੋਂ ਵੱਧ ਮੌਤਾਂ ਮਜੀਠੇ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੋਈਆਂ ਨੇ ਔਰ ਅਲਕੋਹਲ ਤੇ ਜਿਹੜੀ ਜਾਅਲੀ ਸ਼ਰਾਬ ਪੀਣ ਦੇ ਨਾਲ ਉਹ ਮੌਤਾਂ ਹੋਈਆਂ ਨੇ। ਇਹ ਜਿਹੜਾ ਖਦਸ਼ਾ ਸੀ, ਅਸੀਂ ਬਹੁਤ ਪਹਿਲੋਂ ਜ਼ਾਹਿਰ ਕੀਤਾ ਸੀ। 4, 5, 6 ਸਾਲ ਹੀ ਹੋ ਗਏ ਇਸ ਲੜਾਈ ਨਾਲ ਲੜਦਿਆਂ ਨੂੰ, ਚਿੱਟੇ ਦੀ ਔਰ ਖਾਸ ਕਰ ਅਲਕੋਹਲ ਦੀ ਔਰ ਦੜੇ ਸੱਟੇ ਦੀ ਨਾਲ ਅੰਮ੍ਰਿਤਸਰ ਦੀ। ਇਹ ਚਿੱਠੀਆਂ ਡੀਜੀਪੀ ਸਾਹਿਬ ਨੂੰ ਵੀ ਲਿਖੀਆਂ ਗਈਆਂ, ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖ ਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ, ਬਾਰ-ਬਾਰ ਦਿੱਤੀ ਗਈ। ਹਰ ਇੱਕ ਲੈਟਰ ਦਾ ਨਾਲ ਜ਼ਿਕਰ ਕੀਤਾ ਗਿਆ ਵੀ ਕਦੋਂ ਕਦੋਂ ਤੁਹਾਨੂੰ ਇਹ ਗੱਲਾਂ ਦੱਸੀਆਂ ਗਈਆਂ। ਪਰ ਬਦਕਿਸਮਤੀ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵੀ ਜਦੋਂ ਤੁਸੀਂ ਧਿਆਨ ਨਹੀਂ ਦਿੰਦੇ, ਫਿਰ ਅਜਿਹੀਆਂ ਘਟਨਾਵਾਂ ਦਾ ਹੋਣਾ ਤੈਅ ਹੈ। ਕਿਉਂਕਿ ਜਦੋਂ ਅਸੀਂ ਕੋਈ ਚਿੱਠੀ ਲਿਖਦੇ, ਜਦੋਂ ਮੀਡੀਆ 'ਚ ਆਉਂਦੀ ਹੈ ਤੇ ਕੁਦਰਤੀ ਗੱਲ ਹੈ, ਜਿਹੜਾ ਮਾਫੀਆ ਉਹਨੂੰ ਵੀ ਪਤਾ ਲੱਗਦਾ ਕਿ ਕੋਈ ਬੰਦੇ ਨੇ ਚਿੱਠੀ ਲਿਖੀ ਹੈ, ਹੋ ਸਕਦਾ ਉਹਨੂੰ ਉਹ ਕੰਟਰੋਲ ਕਰਦੇ ਹੋਣ। ਇਸ ਕਰਕੇ ਸਰਕਾਰ ਇਹਦੇ ਵੱਲ ਧਿਆਨ ਰਹਿੰਦੇ ਸਮੇਂ 'ਚ ਦਿੱਤਾ ਨਹੀਂ। ਇਹ ਹੈ ਕੀ ਹੈ ਬੇਸਿਕਲੀ? ਜਿਹੜੀ ਇਹ ਸ਼ਰਾਬ ਹੈ ਜਾਂ ਜਿਹੜੀ ਅਲਕੋਹਲ ਜਿਹਨੂੰ ਕਹਿ ਦਿੰਦੇ ਆ, ਇਹ ਸਿੰਥੈਟਿਕ ਹੈ। ਮੈਂ ਸਭਨਾਂ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਗੁੜ ਦੀ ਸ਼ਰਾਬ ਨਿਕਲਦੀ ਹੁੰਦੀ ਸੀ, ਜਿਹੜੀ ਕਿ ਬੰਦੇ ਨੂੰ ਮਾਰਦੀ ਨਹੀਂ ਸੀ ਇਸ ਲੈਵਲ ਤੇ। ਇਹ ਕੈਮੀਕਲ ਨੇ ਤੇ ਨਾਲ ਇਹਦੇ 'ਚ ਅਲਕੋਹਲ ਹੈ, ਜਿਹਦੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ, ਮਤਲਬ ਉਹਨੂੰ ਨਾਂ ਨਾਲ ਲਿਆ ਜਾਂਦਾ। ਉਹ ਥੋੜ੍ਹੀ ਜਿਹੀ ਜਿਹੜੀ ਅਲਕੋਹਲ ਹੈ, 10-10 ਲੀਟਰ, 5-5 ਲੀਟਰ 'ਚ ਪਾਉਂਦੇ ਨੇ, ਉਹ ਅੱਗੇ ਸ਼ਰਾਬ ਬਣਾ ਕੇ ਵੇਚਦੇ ਨੇ। ਇਹਨੂੰ ਕੰਜ਼ਿਊਮ ਕੌਣ ਕਰਦਾ ਹੈ? ਇਹਨੂੰ ਗਰੀਬ ਲੋਕ ਕੰਜ਼ਿਊਮ ਕਰਦੇ ਨੇ, ਜਿਹੜਾ ਥੱਕਿਆ ਟੁੱਟਿਆ ਦਿਹਾੜੀਦਾਰ। ਜਿਹੜੀਆਂ ਹੁਣ ਮੌਤਾਂ ਵੀ ਹੋਈਆਂ, ਮੈਂ ਉਹ 'ਚ ਵੀ ਦੱਸ ਦਿਆਂ, ਇੱਕ ਪਥੇਰ ਕਰਨ ਵਾਲਾ ਸੀ, ਕੁਝ ਰਾਜ ਮਿਸਤਰੀ ਸੀ, ਕੁਝ ਦਿਹਾੜੀ ਜਾਣ ਵਾਲੇ ਸੀ, ਕੁਝ ਪੇਂਟ ਤੇ ਜਾਣ ਵਾਲੇ ਸੀ। ਮਤਲਬ ਇਹੋ ਜਿਹੇ ਲੋਕ ਸੀ ਜਿਹੜੇ ਇਹਦੇ ਵਲੇਵੇਂ 'ਚ ਆਏ। ਜਦੋਂ ਥੱਕ ਜਾਂਦੇ ਆ 12-12 ਘੰਟੇ ਕੰਮ ਕਰਕੇ, ਰਾਤ ਨੂੰ ਜਦੋਂ ਹੱਡ ਟੁੱਟਦੇ ਆ, ਥਕਾਵਟ ਹੁੰਦੀ ਹੈ, ਫਿਰ ਇਹ ਪਿਛਲੀ ਇੱਕ ਬਣਿਆ ਹੀ ਆਇਆ ਸਿਸਟਮ ਹੈ ਕਿ ਰਾਤ ਨੂੰ ਉਹਨਾਂ ਨੇ ਸ਼ਰਾਬ ਦੇ ਦੋ ਪੈਗ ਲਾਉਣੇ ਹੀ ਲਾਉਣੇ ਨੇ, ਭਾਵੇਂ ਉਹ ਮੁੱਲ ਲੈ ਕੇ ਪੀਣ, ਕਿਤਿਓਂ ਪੀਣ, ਉਹਨਾਂ ਨੇ ਕਰਨੇ ਨੇ। ਗੁੜ ਦੀ ਸ਼ਰਾਬ ਸਰਕਾਰ ਨੇ ਬੇਨ ਕੀਤੀ ਆ ਵੀ ਸਰਕਾਰੀ ਠੇਕੇ ਨੇ, ਤੁਹਾਨੂੰ ਗੁੜ ਦੀ ਸ਼ਰਾਬ ਨਹੀਂ ਕੱਢਣ ਦਿੱਤੀ ਜਾਏਗੀ। ਚਲੋ, ਪਰ ਉਹਦੇ ਪੈਰਲਲ ਇਹ ਅਲਕੋਹਲ ਦੇ ਠੇਕੇ ਜਿਹੜੇ ਆ, ਹਰ ਪਿੰਡ 'ਚ, ਹਰ ਕਸਬੇ 'ਚ, ਸ਼ਹਿਰ ਦੀਆਂ ਸਾਰੀਆਂ ਆਬਾਦੀਆਂ 'ਚ ਬੜੇ ਧੜੱਲੇ ਨਾਲ ਔਰ ਬੜੇ ਪੁਰਾਣੇ ਵਿਕਦੇ। ਮੈਂ ਇਹ ਵੀ ਕਹਿ ਦਿਆਂ ਤੁਹਾਨੂੰ, ਇਹ ਅੱਜ ਦੇ ਨਹੀਂਗੇ, ਇਹ ਪੁਰਾਤਨ ਸਮੇਂ ਦੇ ਵਿਕਦੇ। ਪਰ ਅੱਜ ਇਹ ਜਦੋਂ ਸਰਕਾਰ ਚੇਂਜ ਹੁੰਦੀ ਹੈ, ਇਹ ਮਾਫੀਆ ਉਹਨਾਂ ਦੀ ਗੋਦੀ 'ਚ ਆ ਬਹਿੰਦਾ। ਜਦੋਂ ਇਹ ਸਰਕਾਰ ਚੇਂਜ ਹੋਈ ਸੀ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਲਈ ਅਗਾਂਹ ਸੁਚੇਤ ਕੀਤਾ ਸੀ ਕਿ ਇਹ ਕੰਮ ਇਦਾਂ ਹੋਣਾ ਆ, ਪਰ ਉਹਨਾਂ ਨੇ ਇਹ ਗੰਭੀਰਤਾ ਨਾਲ ਲਿਆ ਹੀ ਨਹੀਂ। ਉਹਨਾਂ ਇੰਨਾ ਸਮਝਿਆ ਹੀ ਨਹੀਂ ਕਿ ਇੱਕ ਮੈਂਬਰ ਪਾਰਲੀਮੈਂਟ ਨੂੰ ਪੁੱਛ ਲਈਏ ਬੁਲਾ ਕੇ ਵੀ ਤੁਹਾਡੇ ਜਿਹੜੇ ਖਦਸ਼ਾ ਹੈ ਕੀ ਹੈ, ਕਿਉਂਕਿ ਜਿਹੜਾ ਮਾਫੀਆ ਕੰਟਰੋਲ ਕਰਦਾ, ਮੇਰਾ ਮੰਨਣਾ ਕਿ ਉਦੋਂ ਤੱਕ ਮਾਫੀਆ ਸਰਕਾਰ 'ਚ ਜਾ ਚੁੱਕਾ ਸੀ।
ਔਰ ਉਸ ਮਾਫੀਏ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੀਆਂ ਐਮਐਲਏ, ਉਹਨਾਂ ਦੇ ਅਹੁਦੇਦਾਰ, ਕੁਝ ਉਹਨਾਂ ਦੇ ਜਿਹੜੇ ਮੰਤਰੀ ਨੇ, ਉਹਨਾਂ ਦੇ ਬਿਲਕੁਲ ਸੱਜੇ ਖੱਬੇ ਤੁਹਾਨੂੰ ਮਿਲਦਾ ਵੇਖਣ ਨੂੰ ਮਿਲ ਜੇਗਾ। ਤੁਸੀਂ ਸਭ ਪਛਾਣਦੇ ਜੀ ਵੀ ਕੌਣ ਕੀ ਕਰਦਾ। ਬੇਸਿਕਲੀ ਲੋਕ ਸਮਝਦੇ ਕਿ ਸ਼ਾਇਦ ਸ਼ਰਾਬ ਵੇਚਣ ਵਾਲਾ ਆਪ ਉੱਥੇ ਬਹੂਗਾ, ਅਲਕੋਹਲ ਵੇਚਣ, ਨਹੀਂ, ਉਹਦੇ ਦਲਾਲ ਉੱਥੇ ਫਿਰਦੇ ਨੇ ਆਲੇ ਦੁਆਲੇ, ਫਿਰ ਉਹ ਸੌਦੇ ਕਰਾਉਂਦੇ ਨੇ ਵੀ ਕੀ ਕੀ ਹੋਣਾ, ਕਿੰਨਾ ਚਿਰ ਨਾ। ਨਹੀਂ ਤਾਂ ਕਦੀ ਪੁਲਿਸ ਹੋ ਸਕਦਾ ਕਿ ਸੜਕ ਤੋਂ ਪਾਰ ਪੁਲਿਸ ਹੋਵੇ, ਜਿੱਥੇ ਜਿਹੜੀ ਜਨਾਨੀ ਫੜੀ ਗਈ ਹੈ, ਜਿਹੜੀ ਸ਼ਰਾਬ ਦੀ ਤਸਕਰ ਸੀ, ਉਹ ਬਿਲਕੁਲ ਜਿਹੜਾ ਪੁਲਿਸ ਚੌਂਕੀ ਹੈ ਉਹਦੇ ਸਾਹਮਣੇ ਉਹਦਾ ਘਰ ਸੀ। ਮਤਲਬ ਕਿੱਡੀ ਸ਼ਰਮ ਵਾਲੀ ਗੱਲ ਹੈ। ਇਹੋ ਹੀ ਹਾਲਾਤ ਅੰਮ੍ਰਿਤਸਰ 'ਚ ਨੇ। ਠੀਕ ਹੈ, ਚੰਗੇ ਅਫਸਰ ਹੈਗੇ ਨੇ, ਮੈਂ ਵੀ ਕਹੂੰਗਾ ਪੁਲਿਸ ਦੇ ਚੰਗੇ ਅਫਸਰ ਹੈ, ਪਰ ਬਹੁਤਾਤ ਇਸ ਵੇਲੇ ਮਾੜਿਆਂ ਦੇ ਹੱਥਾਂ 'ਚ ਪੁਲਿਸ ਜਾ ਚੁੱਕੀ ਹੈ। ਔਰ ਉਹਨਾਂ ਵੱਲੋਂ ਜਿਹੜੇ ਫੜਦੇ ਨੇ, ਚੰਗੀ ਗੱਲ ਹੈ, ਅਸੀਂ ਚੰਗਾ ਕਹਾਂਗੇ, ਪਰ ਜਿਹੜਾ ਧਰਾਤਲ ਦੀ ਸਥਿਤੀ ਬਹੁਤ ਭਿਅੰਕਰ ਹੈ। ਅੱਜ ਵੀ ਚਿੱਟਾ ਤੁਸੀਂ ਲੋਪੋਕੇ ਚੁਗਾਵੇ ਚੋਂ ਜਾ ਕੇ ਜਿੰਨਾ ਮਰਜ਼ੀ ਲੈ ਲਓ, ਸ਼ਰੇਆਮ ਵਿਕਣ ਡਿਆ ਜੀ। ਮੈਂ ਤੁਹਾਡੇ ਰਾਹੀਂ ਕਹਿਣਾ, ਜੰਡਿਆਲੇ ਜਾ ਕੇ ਵੇਖ ਲਓ, ਇਹਨਾਂ ਨੇ ਇੱਕ ਡੀਐਸਪੀ ਸਸਪੈਂਡ ਕੀਤਾ। ਜੇ ਡੀਆਈਜੀ ਅੱਛਾ ਹੁੰਦਾ, ਡੀਆਈਜੀ ਜਿਹੜਾ ਕਿ ਇੱਥੇ ਐਸਐਸਪੀ ਰਹੇ ਹੋਏ ਨੇ, ਵਧੀਆ, ਚਲੋ ਉਹਨਾਂ ਨੇ ਕੰਮ ਪਿੱਛੇ ਕੀਤਾ, ਡੀਆਈਜੀ ਹੁਣ ਲੱਗੇ ਰੇਂਜ ਦੇ, ਤੇ ਕੀ ਉਹਨਾਂ ਨੂੰ ਨਹੀਂ ਪਤਾ ਇਹ ਹੋ ਰਿਹਾ ਥੱਲੇ? ਜੇ ਉਹਨਾਂ ਨੂੰ ਅਲਕੋਹਲ ਦਾ ਇਹ ਪਤਾ ਲੱਗ ਗਿਆ ਸੀ ਤੇ ਤੁਹਾਡੇ ਅਫਸਰਾਂ ਨੇ ਇਹ ਕਿਉਂ ਨਾ ਦੱਸਿਆ ਵੀ ਜੰਡਿਆਲੇ ਵੀ ਬਹੁਤ ਵੱਡੀ ਮੰਡੀ ਹੈ ਜੀ, ਅਜਨਾਲੇ ਵੀ ਮੰਡੀ ਹੈ ਜੀ, ਮਜੀਠੇ ਦੇ ਹੋਰ ਏਰੀਆ 'ਚ ਵੀ ਹੈ ਜੀ, ਅਟਾਰੀ ਵੀ ਹੈ ਜੀ? ਤੁਹਾਨੂੰ ਕਿਉਂ ਨਾ ਦੱਸਿਆ ਕਿ ਪਿੰਡਾਂ 'ਚ ਮਾੜੇ ਹਾਲਤ ਹੈ? ਦੇਖੋ, ਦੋ ਗੱਲਾਂ ਨੇ। ਇਹ ਸਵਾਲ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਵੀ ਹੈ, ਇਹ ਡੀਆਈਜੀ ਬਾਰਡਰ ਰੇਂਜ ਨੂੰ ਵੀ ਹੈ। ਤੁਸੀਂ ਦੋਵੇਂ ਕਹਿੰਦੇ ਜੀ ਅਸੀਂ ਇਮਾਨਦਾਰ ਹਾਂ, ਮੰਨ ਲਿਆ ਤੁਸੀਂ ਇਮਾਨਦਾਰ ਜੀ। ਫਿਰ ਜਿਨ੍ਹਾਂ ਨੇ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ, ਕੀ ਸ਼ਾਮ ਤੱਕ ਉਹਨਾਂ ਤੇ ਕੋਈ ਕਾਰਵਾਈ ਹੋਈ? ਕੀ ਤੁਸੀਂ ਜਿਹੜੀਆਂ ਬਾਕੀ ਜੋ ਸਾਨੂੰ ਪਬਲਿਕ ਤੋਂ ਪਤਾ ਲੱਗ ਰਿਹਾ ਕਿ ਇਹ ਸ਼ਹਿਰ ਨੂੰ ਚਾਰ ਪੰਜ ਜ਼ੋਨਾਂ 'ਚ ਵੰਡਿਆ ਇਸ ਜ਼ਿਲ੍ਹੇ ਨੂੰ, ਜਿਹੜੇ ਡਰੱਗ, ਜਿਹੜੇ ਸਪਲਾਈ ਚੇਨ ਚਲਾਉਂਦੇ ਨੇ, ਉਹਦੇ ਹੈੱਡ ਨੇ, ਕੀ ਤੁਹਾਡੇ ਸਿਸਟਮ ਨੂੰ ਇਹ ਵੀ ਨਹੀਂ ਪਤਾ ਲੱਗ ਸਕਿਆ ਕਿ ਉਹਦੇ ਹੈੱਡ ਕੌਣ ਨੇ? ਜਾਂ ਤੇ ਤੁਸੀਂ ਕਰਪਟ ਜੇ ਤੇ ਜਾਂ ਤੁਹਾਡੇ ਨਾਲ ਦੇ ਕਰਪਟ ਹੈ, ਜਾਂ ਤੇ ਤੁਸੀਂ ਕੁਰਸੀ ਛੱਡ ਦਿਓ ਤੇ ਜਾਂ ਉਹਨਾਂ ਦੀ ਛਡਾ ਦਿਓ, ਦੋਵਾਂ 'ਚ ਕੰਮ ਕਰ ਲਓ। ਮੈਂ ਡੀਆਈਜੀ ਨੂੰ ਵੀ ਕਹਿ ਰਿਹਾ, ਮੈਂ ਮੁੱਖ ਮੰਤਰੀ ਨੂੰ ਵੀ ਕਹਿ ਰਿਹਾ, ਕਹਿਣਾ ਤਾਂ ਵੈਸੇ ਡੀਜੀਪੀ ਨੂੰ ਚਾਹੀਦਾ, ਪਰ ਇਹ ਡੀਆਈਜੀ ਦਾ ਇੱਥੇ ਤਜਰਬਾ ਹੈ ਵੀ ਜੇ ਤੇ ਤੁਹਾਨੂੰ ਨਹੀਂ ਦੱਸਿਆ ਕਿਸੇ ਨੇ ਤੇ ਸੰਬੰਧਿਤ ਅਫਸਰ ਜਿੰਨੇ ਵੀ ਉੱਥੇ ਰਹੇ ਆ, ਲਾਈਨ 'ਚ ਰੱਖੋ, ਕੱਢੋ ਬਾਹਰ। ਤੇ ਜੇ ਉਹ ਠੀਕ ਨੇ, ਉਹਨਾਂ ਦੱਸਿਆ, ਜੇ ਉਹਨਾਂ ਨੂੰ ਨਹੀਂ ਕੱਢਣਾ ਤੇ ਫੇਰ ਮੈਂ ਸਪਸ਼ਟ ਕਹੂੰਗਾ ਕਿ ਤੁਸੀਂ ਰਲੇ ਜੇ।
ਇਹਦਾ ਪੈਸਾ ਦੇਖੋ, ਇਸ ਮਾਫੀਏ ਦਾ ਪੈਸਾ ਉੱਪਰ ਤੱਕ ਜਾਂਦਾ, ਥੱਲੇ ਨਹੀਂ ਰਹਿੰਦਾ। ਔਰ ਮੇਰੀ ਇੱਕ ਹੋਰ ਮੰਗ ਹੈ ਮੁੱਖ ਮੰਤਰੀ ਸਾਹਿਬ, ਜਿਹੜਾ 120 ਬੰਦੇ ਜਾਂ 150 ਮਰਿਆ ਸੀ ਸਾਡੀ ਸਰਕਾਰ 'ਚ ਵੀ, ਉਹ ਵੀ ਇਨਕੁਆਇਰੀ ਬੰਦ ਪਈ, ਉਹ ਵੀ ਖੋਲ੍ਹੋ। ਇਨਕੁਆਇਰੀ ਖੋਲ੍ਹ ਕੇ ਜਿਹੜੇ ਅਧਿਕਾਰੀ ਉਹ 'ਚ ਇਨਵੋਲਵ ਸੀ, ਜਿਹੜੇ ਵੀ ਲੋਕ ਇਨਵੋਲਵ ਨੇ, ਪਛਾਣ ਤੱਕ ਜਾਓ। ਪਰ ਬਦਕਿਸਮਤੀ ਹੈ, ਪਛਾਣ ਨਹੀਂ ਤੁਰਦੀ ਕੋਈ ਵੀ ਇਨਕੁਆਇਰੀ। ਡੀਐਸਪੀ, ਐਸਪੀ ਤੋਂ ਬਾਅਦ ਕਿਤੇ ਇੱਕ ਅੱਧਾ ਕਿਤੇ ਕੋਈ ਬਹੁਤ ਫੜਿਆ ਗਿਆ ਤੇ ਠੀਕ ਹੈ, ਉਹ ਇਨਕੁਆਇਰੀ ਕਮੇਟੀ ਬਣਾ ਕੇ ਉੱਤੇ ਮਿੱਟੀ ਪਾ ਦਿੱਤੀ ਜਾਂਦੀ ਹੈ, ਖਤਮ ਕਰ ਦਿੱਤੀ, ਕਿਉਂਕਿ ਉਹਦੇ ਤਾਰ ਸਿੱਧੇ ਚੰਡੀਗੜ੍ਹ ਨਾਲ ਜੁੜਦੇ ਆ। ਚੰਡੀਗੜ੍ਹ ਸ਼ਹਿਰ 'ਚ ਇਸ ਮਾਫੀਆ ਨੂੰ ਕੰਟਰੋਲ ਵਾਲਾ ਇੱਕ ਤੰਤਰ ਹੈ ਜਿਹੜਾ ਸਾਰੇ ਮਾਫੀਆ ਨੂੰ ਕੰਟਰੋਲ ਕਰਦਾ। ਮਾਈਨਿੰਗ ਹੋਵੇ, ਉਹਨਾਂ ਡਿਸਾਈਡ ਕਰਨਾ ਕਿਹਨੂੰ ਮਿਲਣੀ ਹੈ, ਉਹਨਾਂ ਕਹਿਣਾ ਠੇਕੇ ਕਿਹਨੂੰ ਮਿਲਣੇ ਆ, ਉਹਨਾਂ ਨੇ ਕਹਿਣਾ ਪੋਲੂਸ਼ਨ ਦਾ ਹਿਸਾਬ ਕਿਤਾਬ ਕੌਣ ਰੱਖੂਗਾ, ਮਤਲਬ ਜਿਹੜਾ ਵੱਡੇ ਕਮਾਈ ਦੇ ਸਾਧਨ ਨੇ, ਡੀਐਚਓ ਕੌਣ ਲੱਗਣਗੇ, ਜਿਹੜੀ ਮਿਲਾਵਟੀ ਮਠਿਆਈਆਂ ਵਿਕਦੀਆਂ ਨੇ, ਸਾਰੇ ਉਹ ਡਿਸਾਈਡ ਕਰਦੇ ਨੇ। ਲੋਕਲ ਬਾਡੀ 'ਚ ਕਿੱਦਾਂ ਲੁੱਟਿਆ ਜਾਣਾ, ਕਿੱਦਾਂ ਸਿਸਟਮ ਚੱਲਣਾ, ਸਾਰੇ ਉਹ ਡਿਸਾਈਡ ਕਰਦੇ ਨੇ। ਔਰ ਸਿਰਫ ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਸਿਰਫ 10-15 ਬੰਦੇ ਹੁੰਦੇ ਜਿਹੜੇ ਸਰਕਾਰਾਂ ਚਲਾਉਂਦੇ ਨੇ, ਬਾਕੀ ਦੇ ਨਿੱਕੇ ਮੋਟੇ ਕੰਮਾਂ 'ਚ ਹੁੰਦੇ ਤੇ ਬਾਕੀ ਉਹਨਾਂ ਨੂੰ ਗਾਲਾਂ ਖਾਣ ਲਈ ਰੱਖਿਆ ਹੁੰਦਾ, ਕਿਉਂਕਿ ਜਦੋਂ ਕਿਸੇ ਨੇ ਮਾੜਾ ਚੰਗਾ ਬੋਲਣਾ ਤੇ ਅਸੀਂ ਵੀ ਵਿੱਚ ਹੀ ਆ ਉਹਦੇ 'ਚ। ਜੇ ਕਾਂਗਰਸ ਨੂੰ ਕਹੂਗਾ ਤੇ ਮੈਂ ਵਿੱਚ ਹੀ ਆਉਣਾ, ਅਸੀਂ ਸਾਰੀ ਜਮਾਤ ਵਿੱਚ ਆਉਣਾ। ਪਰ ਉਹ ਜਿਹੜੇ 10-15% ਬੰਦੇ ਨੇ, ਉਹਨਾਂ ਕਰਕੇ ਪੰਜਾਬ ਸਾਰਾ ਦਾ ਬੇੜਾ ਗਰਕ ਹੁੰਦਾ ਤੇ ਪੰਜਾਬ ਲੁੱਟਿਆ ਜਾ ਰਿਹਾ। ਅਸੀਂ ਕਿੰਨਾ ਚਿਰ ਰੌਲਾ ਪਾਵਾਂਗੇ ਵੀ ਨਸ਼ੇ ਅਸੀਂ ਬੰਦ ਕਰਾਂਗੇ? ਕਿੰਨਾ ਚਿਰ? ਕੋਈ ਗੰਭੀਰਤਾ ਹੈ ਕਿ 150 ਬੰਦਾ ਜਦੋਂ ਪ੍ਰਸ਼ਾਸਨ ਦੇ ਇੱਥੇ ਸੀ, ਐਮਐਲਏ, ਮੰਤਰੀ ਲੋਕਾਂ ਚੇਂਜ ਕਰਤੇ, ਲੋਕਾਂ ਕਿਹਾ ਤੁਹਾਨੂੰ ਨਹੀਂ ਬਣਾਉਣਾ, ਬਈ ਨਵੇਂ ਚੁਣ ਲਏ, ਸਰਕਾਰ ਨਵੀਂ ਚੁਣ ਲਈ, ਅਫਸਰ ਤੇ ਉਹ ਲੱਗੇ ਆ।